ਗੁਰੂ ਸਾਹਿਬ ਦਾ ਸ਼ਬਦ ਹੈ, ਕਹਿੰਦੇ ਖਸਮ ਮਰੈ ਨਾਰ ਨਾ ਰੋਵੈ। ਕਮਾਲ ਦਾ ਸ਼ਬਦ ਹੈ। ਕਹਿੰਦੇ ਖਸਮ ਮਰ ਗਿਆ, ਨਾਰ ਨਹੀਂ ਰੋਈ। ਹੁਣ ਕਮਾਲ ਦੀ ਗੱਲ, ਜਿਸ ਨਾਰ ਦੇ ਨਾਲ ਪ੍ਰੀਤ ਸੀ ਉਹ ਨਾਰ ਤੇ ਰੋਈ ਨਹੀਂ। ਖਸਮ ਮਰ ਗਿਆ, ਖਸਮ ਮਰੈ ਨਾਰ ਨਾ ਰੋਵੇ। ਹੁਣ ਕਹਿੰਦੇ ਰੋਈ ਕਿਉਂ ਨਹੀਂ? ਹੁਣ ਇਹਦੇ ਅਰਥ ਕਰਨੇ ਨੇ। ਖਸਮ ਦਾ ਅਰਥ ਹੈ ਪਤੀ, ਆ ਜੀਵ। ਨਾਰ ਦਾ ਅਰਥ ਹੈ ਮਾਇਆ। ਹਰ ਦਿਨ ਨਿੱਤਾ ਪ੍ਰਤੀ ਬੰਦਾ ਨਾਰ ਦੇ ਨਾਲ, ਉਸ ਮਾਇਆ ਦੇ ਨਾਲ ਪ੍ਰੀਤ ਪਾ ਕੇ ਬੈਠਾ ਹੈ। ਪਰ ਕਹਿੰਦੇ ਜਦੋਂ ਬੰਦਾ ਮਰ ਜਾਂਦਾ ਹੈ, ਬੰਦਾ ਤੇ ਮਰ ਗਿਆ, ਪਰ ਉਹ ਜਿਹੜੀ ਨਾਰ ਸੀ, ਉਹ ਮਾਇਆ ਸੀ, ਉਹ ਰੋਂਦੀ ਨਹੀਂ। ਕਹਿੰਦੇ ਰੋਂਦੀ ਕਿਉਂ ਨਹੀਂ? ਖਸਮ ਮਰੈ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੇ। ਉਹ ਇਸ ਕਰਕੇ ਨਹੀਂ ਰੋਂਦੀ ਭਲਿਆ, ਕਿਉਂਕਿ ਉਹਨੂੰ ਪਤਾ ਹੈ ਤੇਰੇ ਤੋਂ ਜਾਣ ਤੋਂ ਬਾਅਦ ਮੈਨੂੰ ਸਾਂਭਣ ਵਾਲੇ ਕਈ ਹੋਰ ਬੈਠੇ ਨੇ। ਤੂੰ ਕਿੱਧਰ ਤੁਰਿਆ ਫਿਰਦਾ ਹੈ? ਤੂੰ ਅੱਜ ਮੇਰੇ ਤੇ ਰੋਬ ਜਤਾਉਂਦਾ, ਅੱਜ ਮੈਨੂੰ ਸਾਂਭ ਕੇ ਬੈਠਾ ਹੈ, ਅੱਜ ਮੈਨੂੰ ਗਲ ਨਾਲ ਲਾ ਕੇ ਬੈਠਾ ਹੈ, ਪਰ ਜਿਸ ਦਿਨ ਤੂੰ ਚਲਾ ਗਿਆ, ਲੋਕਾਂ ਨੇ ਫਿਰ ਵੀ ਮੈਨੂੰ ਗਲ ਨਾਲ ਲਾ ਕੇ ਬੈਠਣਾ ਹੈ। ਤੂੰ ਕੱਲਾ ਸੈਂ, ਕੱਲਾ ਆਇਆ ਸੇ, ਕੱਲੇ ਚਲੇ ਜਾਣਾ ਹੈ।